ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਇੱਧਰ ਚੱਲਣ ਡਈ ਆ ਪੈਕਿੰਗ। ਅੱਜ ਚੱਲੇ ਆ ਵੇਖਣ ਵਾਂਡਾ।
ਚੱਲੇ ਮੇਰੀ ਨਨਾਣ ਕੋਲ।
ਇਹਦੇ ਕੋਲ ਗਿਆ ਨੂੰ ਸਾਨੂੰ ਮਹੀਨਾ ਡੇਢ ਹੋ ਚੱਲਿਆ ਹਨਾ।
ਬਹੁਤਾ ਹੀ ਟਾਈਮ ਹੋ ਗਿਆ ਵਾ ਤੇ।
ਨਹੀਂ, ਦੂਜਿਆਂ ਕੋਲ ਹੋਏ ਹਾਂ ਤਿੱਬੜਾ ਵਾਲਿਆਂ ਕੋਲ ਉਦਣ, ਇਹਨਾਂ ਤੋਂ ਬਾਅਦ ਚ ਗਏ ਆ ਨਾ।
ਹਾਂ।
ਉਹਨਾਂ ਕੋਲ ਇਹਦੇ ਇੱਕ ਦਿਨ ਮੈਂ ਸੋਚਣ ਡਿਆ ਹਾਂ ਪਰਸੋਂ ਚੌਥ ਵੀ ਇਹਨਾਂ ਕੋਈ ਮਾਰਨੇ ਕਿਸੇ ਦਿਨ ਗੇੜਾ, ਤੇ ਹੁਣ ਚਲੋ ਪਲਾਨ ਬਣ ਹੀ ਗਿਆ ਵਾ। ਉਹ ਵੀ
ਇੰਨੀ ਜਲਦੀ ਤੇ ਮੇਰੇ ਪੇਕੇ ਵੀ ਨਹੀਂ ਜਾਂਦੇ ਜਿੰਨਾ ਮੈਂ ਆਪਣੇ ਨਨਾਣਾ ਕੋਲ ਜਾਂਦੀ ਹਾਂ।
ਤੇ ਚੰਗਾ ਨਾ ਪਿਆਰ ਵੀ ਤੇ ਤੇਰਾ ਹੈਗਾ ਨਾ ਨਾਨਾ ਨਾਲ, ਨਨਾਨਾ ਨਾਲ।
ਤੁਸੀਂ ਵੀ ਆਪਣੇ ਸਹੁਰਿਆਂ ਨਾਲ ਬਣਾਓ ਪਿਆਰ।
ਠੀਕ ਆ, ਉਹ ਦੂਰ ਹੀ ਬੜੀ ਨੇ ਤੇ।
ਹਮ, ਵੇ ਵੀ ਦੂਰ ਆ ਤੇ ਵੇਖ ਲੈ ਮੈਂ ਕਿੰਨਾ ਜਾਂਦੀ, ਤੁਸੀਂ ਕਦੇ ਕਿਹਾ ਵੀ ਤੇਰੇ ਪਿੰਡ ਚੱਲੀਏ?
ਉਧਰ ਨਹੀਂ ਤੇ ਤੂੰ ਕਹਿੰਦੀ ਨਹੀਂ ਤੇ ਮੈਂ ਤੇ ਆਖੜਾ ਹੁਣੇ ਚੱਲ ਦੱਸ ਤੈਨੂੰ।
ਇੰਨਾ
ਪਰ ਜਦੋਂ ਅ, ਜਾਈਦਾ ਨਾ ਫਿਰ ਆਪਾਂ ਲਾ ਕੇ ਵੀ ਦੋ ਤਿੰਨ ਦਿਨ ਆਉਂਦੇ ਆ ਨਾ, ਵੀ ਤੇ ਵੇਖਣਾ ਨਹੀਂ ਤੇ ਲੋਕੀ ਜੰਮਦੇ ਨੇ ਤੇ ਅੱਬਲ ਤੇ ਸਾਰੀ ਦਿਹਾੜੀ।
ਹੂੰ ਆਹ ਕੱਪੜੇ ਖੜਨੇ ਨਾਲ ਹਨਾ।
ਹਾਂ।
ਠੀਕ ਹੈ, ਮੈਂ ਅਗਮ ਦਾ ਸੂਟ ਵੀ ਹੋ ਗਿਆ।
ਤੇ ਅਗਮ ਵੀ ਆਉਣ ਵਾਲਾ, ਅਗਮ ਗਿਆ ਸਕੂਲ, ਤੇ ਅੱਜ ਆਪਾਂ ਜਾਵਾਂਗੇ ਮੋਟਰਸਾਈਕਲ ਤੇ ਹਨਾ।
ਅਸੀਂ ਉਹਨਾਂ ਨੂੰ ਆਪਣੀ ਯਾਦ ਨਹੀਂ ਨਾ ਆਉਣ ਦਿੰਦੇ, ਬਹੁਤੀ ਵਿੱਥ ਨਹੀਂ ਪੈਣ ਦਿੰਦੇ। ਹੁਣ ਹਾਲੇ ਥੋੜੇ ਥੋੜੇ ਦਿਨ ਹੋਏ ਉਹ ਸਾਡੇ ਤੋਂ ਹੋ ਕੇ ਗਏ ਆ।
ਅਗਮ ਦੇ ਨੇ- ਨਹੀਂ। ਚਲ ਆ ਹਾਂ, ਦਸ ਕੁ ਦਿਨ ਹੋਏ ਨੇ, ਹਾਂ।
ਦਸ ਪੰਦਰਾਂ ਦਿਨ, ਦਸ ਕੁ ਦਿਨ ਹੋਏ ਆ।
ਹੂੰ।
ਸਾਡਾ ਪਿਆਰ ਬੜਾ ਵਾ। ਅਸੀਂ ਜ਼ਿਆਦਾ ਟਾਈਮ ਨਹੀਂ ਕੱਢਦੇ ਗੇ। ਜਿਹੜੇ ਦੀਦੀ ਆ ਵਾ ਖਜ਼ਾਨੇ ਕੋਟ ਵਾਲੇ, ਇਹਨਾਂ ਕੋਲ ਤੇ ਅਸੀਂ ਹਫਤੇ ਬਾਅਦ ਚੱਲ ਜਾਂਦੇ ਨਾ। ਜਦੋਂ ਵੀਡੀਓ ਬਣਾਉਣ ਜਾਈਦਾ ਵਾ, ਅਗਮ ਨੂੰ ਉਹ ਫੋਨ ਕਰ ਦਿੰਦੇ ਆ ਵੀ ਅਗਮ ਤੂੰ ਇਹਨਾਂ ਮੰਮਾ ਪਾਪਾ ਨੂੰ ਕਹੀਂ ਮੈਨੂੰ ਭੂਈ ਕੋ ਛੱਡ ਜਾਓ, ਤੇ ਅਗਮ ਦੀ ਜਿੱਦ ਹੁੰਦੀ ਕਿ ਮੈਂ ਭੂਈ ਤੋਂ ਰਹਿਣਾ, ਮੇਰਾ ਦਿਲ ਨਹੀਂ ਲੱਗਦਾ ਉਹਨਾਂ ਤੋਂ ਬਗੈਰ, ਤੇ ਉਹ ਉੱਥੇ ਰਹਿ ਪੈਂਦਾ ਵਾ ਤੇ ਅਸੀਂ ਫਿਰ ਅੱਗੇ ਚੱਲ ਜਾਂਦੇ।
ਇੱਧਰ ਮੈਂ ਆਪਣੇ ਕੱਪੜੇ ਕੱਢ ਲਏ ਨੇ ਤੇ ਅਗਮ ਦੇ
ਨਾ। ਅਗਮ ਦੇ ਉਹ ਵੀ ਖਾਲੀ ਸੂਟ ਕੱਢਿਆ ਕੱਢ ਦਿੰਦਾ ਹੁਣ।
ਤੇ ਉਹ ਨਵੇਂ ਸੂਟ ਵਾਲਾ।
ਦੀਦੀ ਕਹਿੰਦੇ ਸੀ ਕਿ ਵਧੀਆ ਜਿਹਾ ਸੂਟ ਲੈ ਆਇਓ ਇਹਦਾ, ਅਸੀਂ ਕੱਲ ਫੰਕਸ਼ਨ ਵੇਖਣ ਜਾਣਾ ਵਾ ਤੇ ਇਹਨੂੰ ਵੀ ਨਾਲ ਲੈ ਕੇ ਜਾਵਾਂਗੇ। ਮੈਂ ਕਿਹਾ ਜਿਹੜਾ, ਹਾਂ, ਪਰ ਉਹਨੇ ਕਹਿਣਾ ਮੈਂ ਹੁਣ ਪਾਉਣਾ ਵਾ।
ਇਹਦਾ ਉਹ ਵਾਲਾ ਪਾ ਦਿਓ ਨਵਾਂ। ਉਹ ਨਹੀਂ ਨਹੀਂ, ਕਈ ਕੱਲ ਨੂੰ ਜਾਣਾ ਵਾਂਡੇ, ਫੇਰ ਪਾਈ ਉੱਥੇ ਜਾ ਕੇ, ਕਈ ਤੇਰਾ ਟੌਰ।
ਵਾਂਡੇ ਵਾਂਡੇ।
ਉਹ ਫੇਰ ਗਾਂ ਵਾਂਡੇ ਤੋਂ ਵਾਂਡੇ ਜਾਣਾ ਵਾ।
ਗਾਂ ਵਾਂਡੇ ਤੋਂ ਵਾਂਡੇ ਜਾਣਾ, ਠੀਕ ਆ। ਨਹੀਂ, ਸੋਹਣੇ ਸੋਹਣੇ ਰੱਖ ਲੈਣੇ ਨਾ ਦੋ ਤਿੰਨ ਉਹਦੇ ਸੂਟ ਆ।
ਆਹੋ ਹਾਂ। ਤੇ ਕਿੱਟ ਇੱਕ ਖੜਨੀ ਪਊਗਾ, ਦੋ ਮੇਰੇ ਹਿਸਾਬ ਨਾਲ ਦੋ ਚ ਸਰਨਾ।
ਇੱਕ ਚ ਤੇ ਅਗਮ ਦੇ ਹੀ ਆਉਣੇ ਆ ਮਹਾ, ਕਿਉਂਕਿ ਤੁਹਾਨੂੰ ਪਤਾ ਫਿਰ ਬੱਚੇ ਦੇ ਕੱਪੜੇ ਹਨਾ, ਕੱਪੜੇ ਜ਼ਿਆਦਾ ਹੀ ਹੋਣ ਤੇ ਕਿਸੇ ਵੇਲੇ ਭਾਵੇਂ।
ਹੂੰ। ਸਾਡੇ ਤੋਂ ਵੱਧ ਦੇ ਦੇ ਹੋਏ ਨੇ ਨੇ ਆਹ ਵਰਦੀ ਵੀ ਖੜਨੀ ਹੈ।
ਨਹੀਂ ਨਹੀਂ, ਯੂਨੀਫਾਰਮ ਨਹੀਂ ਕਰਨੀ। ਗੰਦੇ ਨਾ ਹੋਣ ਤੇ ਭਾਵੇਂ ਨਾ ਹੋਣ, ਤੇ ਜੇ ਕਰਨ ਤੇ ਆਉਣ ਤੇ ਨਿਆਣੇ ਇੱਕ ਇੱਕ ਦਿਨ ਚ ਦੋ ਦੋ ਤਿੰਨ ਤਿੰਨ ਸੂਟ ਗੰਦੇ ਕਰ ਦਿੰਦੇ ਆ, ਹਨਾ।
ਹੂੰ। ਹੂੰ। ਜਿੱਦਾਂ ਉਦਣ ਹਵੇਲੀ ਕਰਨ ਡਿਆ ਸੀ, ਜਿੱਦਾਂ ਸਬਜ਼ੀਆਂ ਲਾਈਆਂ ਸੀ।
ਆਹੋ। ਆਹੋ, ਦੋ ਸੂਟ ਗੰਦੇ ਕੀਤੇ ਉਦੋਂ ਉਹਨੇ।
ਪਰ ਉਦਣ ਉਹਨੇ ਪੂਰੀ ਮਸਤੀ ਕੀਤੀ।
ਪਹਿਲਾਂ ਚੇਂਜ ਕਰਕੇ ਗਿਆ। ਆਹੋ, ਕਹਿੰਦਾ ਬਹੁਤ ਮਜ਼ਾ ਆਇਆ ਮੰਮਾ ਜੀ ਮੈਨੂੰ ਖੇਡਣ ਦਾ, ਮੈਂ ਹੁਣ ਰੋਜ਼ ਖੇਡਣ ਜਾਇਆ ਕਰੂੰਗਾ। ਮੈਂ ਕਿਹਾ ਚੱਲ ਜਾਇਆ ਕਰ।
ਲਓ ਜੀ, ਆਓ ਆ ਗਈ ਅਗਮ ਦੀ ਸਕੂਲ ਵੈਨ। ਇਹਨੇ ਆਣ ਕੇ ਲੜਨਾ ਆ ਵੀ ਤੁਸੀਂ ਮੈਨੂੰ ਅੱਜ ਲੈਣ ਨਹੀਂ ਆਏ ਸੀ, ਜਾਣਾ ਸੀ ਬੇਬੀ ਕੋਲ। ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ। ਹੈਂ, ਲੜ ਪਿਆ ਨਾ।
ਹੋਰ ਕੋਈ ਕੰਮ ਹੈਗਾ ਭਲਾ ਦੱਸ ਹਾਂ।
ਕਿਹੜੀ ਗੱਲੋਂ ਹੁਣ ਕਿਹੜੀ ਗੱਲ ਹੋ ਗਈ?
ਐਵੇਂ ਹੀ। ਤੁਸੀਂ ਤੁਹਾਨੂੰ ਆਂਦਾ ਮੈਂ ਕਿਹਾ ਸੀ ਮੈਨੂੰ ਲੈਣ ਆਇਓ, ਲੈਣ ਕਿਉਂ ਨਹੀਂ ਆਏ?
ਚੱਲ ਚੁੱਪ ਚੁੱਪ ਆਵੇ ਪੁੱਤ, ਚੱਲੇ ਤੇ ਹੈਗੇ ਆ।
ਰੋਣ ਰੋਣ ਲਈ ਸਰਾਣਾ ਤਾਂ ਖੜਾ ਹੈ, ਇਕੱਲੇ ਰੱਖਿਆ ਮੇਰਾ। ਚਲ ਕੋਈ ਨਹੀਂ, ਗੰਦਾ ਪਾਣੀ ਨਿਕਲਣ ਦਿਆ ਵਾ।
ਚਲੋ ਘਰ ਫਿਰ ਤਿਆਰ ਤੇ ਥੋੜਾ ਠੰਡਾ ਹੁੰਦਾ ਫਿਰ ਤੁਰਦੇ ਆ ਹਨਾ।
ਬਸ। ਹਾਂ ਹਾਂ ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆ ਲਓ ਜੀ, ਪੀ ਲਓ,
ਲਓ ਜੀ ਪਹੁੰਚ ਗਏ ਹੈ।
ਪੀ ਲੈਣਾ ਜੂਸ ਪੀਣਾ ਦੂਜਾ?
ਮੰਮੀ ਥੱਕ ਗਈ ਅੱਜ,
ਸਹੀ ਗੱਲ ਆ।
ਉਰੇ ਆ, ਮੇਰੀ ਗੱਲ ਸੁਣਾ ਲਾ।
ਥਕਾਵਟ ਹੋ ਗਈ ਅੱਜ।
ਪੀ ਲਓ ਮੇਰਾ ਲੱਡੂ ਜਿਹਾ।
ਹਾਂ, ਅਸੀਂ ਤੇ ਰਸਤੇ 'ਚ ਸਾਹ ਲੈ ਲੈ ਕੇ ਆਏ।
ਆਹੋ, ਮੈਂ ਡਰ ਗਈ, ਮੈਂ ਕਿਹਾ ਭਾਈ ਹਜੇ ਵੀ ਨਹੀਂ ਆਏ। ਮੈਂ ਤੁਹਾਨੂੰ ਦੋ ਵਾਰੀ ਹੁਣ ਫੋਨ ਲਾਇਆ, ਤੁਸੀਂ
ਹੂੰ
ਅਸੀਂ ਨਹੀਂ ਹੁਣ ਇੱਥੇ ਆ ਗਏ, ਉਦੋਂ ਹੀ ਇੱਥੇ
ਚੁੱਕ
ਉਹ ਹਾਂ ਇੱਥੇ ਆ ਗਏ, ਮੈਂ ਹੁਣ ਕੀ ਚੁੱਕਣਾ, ਮੈਂ
ਆ ਗਏ ਹਾਂ। ਅਸੀਂ ਕਿਹਾ ਅਸੀਂ
ਆਹ ਤੇ ਚੱਲ ਮੈਂ ਤੁਹਾਨੂੰ ਫਿਰ ਮੈਂ ਮੈਂ ਹੀ ਨਿਕਲੀ ਬਾਹਰ ਤੇ ਤੁਸੀਂ ਆ ਗਏ।
ਉਦਾਂ ਹੀ ਹੋਣਾ ਵਾ। ਖੁਸ਼ ਆ ਹੁਣ? ਲੈ ਅਜੇ ਵੀ ਨਹੀਂ।
ਇਹਨੇ ਨਹੀਂ ਖੁਸ਼ ਹੋਣਾ, ਇਹਨੇ ਨਹੀਂ ਖੁਸ਼ ਹੋਣਾ।
ਹੂੰ ਕਿਉਂ? ਹੋਰ ਇਹਨੂੰ ਕੀ ਚਾਹੀਦਾ?
ਮਰਜ਼ੀ ਮਰਜ਼ੀ ਦਾ ਮਾਲਕ ਚਪੇੜਾ।
ਆ ਚੁੱਪ ਰਿਹਾ ਕਰ ਤੂੰ, ਜ਼ਰੂਰੀ ਰਵਾਉਣਾ ਉਹਨੂੰ। ਆਹੋ।
ਡੋਸ ਮਿਲਣੀ ਚਾਹੀਦੀ ਨਾ ਗਮਾ, ਡੋਜ਼ ਮਿਲਣੀ ਚਾਹੀਦੀ ਨਾ। ਪਹਿਲਾਂ ਮੈਂ ਕਿਹਾ ਡੋਸ ਬੰਦ ਗਏ ਨਾ।
ਹੂੰ
ਥੱਕ ਗਏ ਅੱਜ ਤੇ ਮੋਟਰਸਾਈਕਲ ਤੇ।
ਸਹੀ ਗੱਲ ਹੈ।
ਅਸਲ 'ਚ ਸਾਡੇ ਤੋਂ ਸਮਾਨ ਵੀ ਜ਼ਿਆਦਾ ਸੀ ਪਿੰਦਰ।
ਹੂੰ ਹੋਏ ਤਾਂ ਸ਼ੁਕਰ ਕਰ ਦੁੱਧ ਨਹੀਂ ਡੁੱਲਾ, ਜਿਹੜਾ ਚਿੱਟਾ ਢੱਕਣ ਖੁੱਲ ਗਿਆ ਸੀ।
ਦੋ। ਸਹੀ ਗੱਲ ਆ।
ਅਸੀਂ ਰਾਹ 'ਚ ਹੀ ਲੱਭੜ ਲੁ ਪਤਾ ਨਹੀਂ ਮੈਂ
ਲਫਾਫੇ 'ਚ ਜਿਹੜਾ ਪਿਆ ਵਾ ਕੱਢ ਲਿਆ ਉਹਨਾਂ ਨੇ? ਹੈਗਾ ਹੀ ਲਫਾਫੇ 'ਚ ਅੱਧੀ ਕੁ ਗਲਾਸੀ ਤੇ ਹੈਗਾ ਹੀ।
ਹੂੰ ਅਸੀਂ ਰਾਹ 'ਚ ਹੀ ਡੋਲਦੇ ਆਉਣਾ ਜੇ ਨਾ ਪਤਾ ਲੱਗਦਾ।
ਹੂੰ ਇੰਨੀ ਦੂਰ ਦਾ ਪੈਣਾ ਨਹੀਂ ਵਾਰਾ ਖਾਂਦਾ ਮੋਟਰਸਾਈਕਲ ਤੇ, ਜਾਂ ਫਿਰ ਬੰਦਾ ਇਕੱਲਾ ਹੋਏ, ਨਿਆਣਾ ਨਾਲ ਨਾ ਹੋਏ, ਟਿੱਕੇ ਸੌਂ ਗਿਆ ਨਾ।
ਹੈਂ ਆਹੋ। ਹੂੰ
ਮੇਰੀ ਤੇ ਬਾਂਹ ਹੀ ਥੱਕ ਗਈ।
ਹੂੰ ਚਲੋ।
ਸਹੀ ਗੱਲ।
ਉਹ ਆਖਣੀ ਬਾਰੀ ਨਹੀਂ ਖੁੱਲਣ ਦੀ।
ਵਾਰੀ ਖੁੱਲ ਗਈ ਹੈ, ਜ਼ੋਰ ਨਹੀਂ ਲੱਗਣ ਦਾ, ਜ਼ੋਰ ਥੋੜਾ ਨਾ ਮੇਰੇ।
ਹਾਂ ਮੰਮੀ ਠੀਕ।
ਅਸੀਂ ਇਹਨਾਂ ਤੋਂ ਆਏ ਸੀ, ਇਹ ਸਾਨੂੰ ਗਾਂ ਮੇਲਾ ਵੇਖਣ ਵਾਸਤੇ ਲੈ ਆਏ ਨੇ।
ਹੂੰ ਲੈ ਜਿਹੜੇ ਕੰਮ ਆਏ ਫਿਰ ਵੇਖਣ ਦਾ ਹੈਗਾ ਜੀ।
ਨਹੀਂ ਫਿਰ ਉਹਨਾਂ ਦੀਆਂ ਲੱਗਣਗੀਆਂ ਮੈਡਮ, ਤੁਸੀਂ ਦੋ ਹੀ ਜਾਣੇ ਜਾ ਸਕਦੇ ਹੋ, ਉਹਨਾਂ ਦੀਆਂ ਟਿਕਟਾਂ।
ਜੋ ਜੋ ਵਿਖਾ ਕੇ ਤੇ ਰੱਟਾ ਪਾਇਆ ਸੀ ਸਾਡੇ ਘਰ।
ਹੈਂ?
ਜਾਨ ਵੀ ਡੇ।
ਜਿਹੜੀ ਚੀਜ਼ ਵਿਖਾ ਕੇ ਤੇ ਸਾਡੇ ਘਰ ਰੱਟਾ ਪਾਇਆ।
ਆਪਣੇ ਹੁੰਦੇ ਹੀ।
ਹਾਂ, ਵੇਖੋ ਯਾਰ, ਫਲਾਵਰ ਵੇਖਣੇ ਜੇ, ਠੀਕ ਆ, ਫਲਾਵਰ ਵੇਖਣੇ ਆ।
ਕੋਈ ਨਹੀਂ, ਵੇਖੋ ਜੋ ਮਰਜ਼ੀ ਵੇਖੋ।
ਪਹਿਲਾਂ ਉਹ ਵੇਖ ਲਈਏ ਬਖਤ ਵਾਲਾ ਕਿਹੜਾ ਵਾ।
ਚਲੋ ਚਲੋ।
ਜਾ ਤੂੰ ਟਿਕਟ ਦੇ ਦੇ, ਟਿਕਟ ਬਣਾ ਦੇ ਨਾ।
ਹੁਣ ਕੀ ਲੱਗਾ ਹੈ?
ਧਾਨ ਨਹੀਂ ਲੈਣਾ ਮੈਂ। ਹਾਂ।
ਮੇਰਾ ਦਿਲ ਕਰਦਾ ਮੈਂ ਵੀ ਚੱਲ ਜਾਵਾਂ ਵਿੱਚ। ਹੈ ਨਿਆਣੇ। ਦੇਵੀ ਦੀਦੀ, ਦੇਵੀ ਦੀਦੀ, ਮੇਰੀ ਗੱਲ ਸੁਣੋ, ਆਪਾਂ ਦੋਵੇਂ ਜਣੇ ਉੱਧਰ ਜਾਂਦੇ ਅੱਜ।
ਆ ਲੈ ਜਾ ਮੈਂ
ਕੱਪੜੇ ਨਾ ਗਿੱਲੇ ਹੋਣਗੇ ਜੇ।
ਇਹਦੇ ਕੋ ਘੜਨਾ ਹੀ ਨਹੀਂ, ਇਹਨੇ ਘੇੜਨਾ ਹੀ ਨਹੀਂ ਇਹਦੇ।
ਜਾਨ
ਆਹ
ਮੂੰਹ ਵੇਖ ਗਵੜੀ। ਆਗਮ, ਗੇੜੋ ਇਹਨੂੰ।
ਉਹ ਨਿਆਣੇ ਵੇ ਕਿੱਦਾਂ ਭਜਾਉਂਦੇ ਆ।
ਆਹੋ,
ਅਗਮ ਅਰੇ ਭਜਾ ਇਹਨੂੰ, ਭਜਾ ਇਹਨੂੰ।
ਏਦਾਂ ਕਰਕੇ ਚਲਾਓ। ਉਹਦਾ ਮੂੰਹ ਵੇਖੋ, ਵੇਖਣ ਹੀ ਵਾਲਾ ਡਰਪੋਕ ਦਾ।
ਆਵੇ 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 ਆਵੇ।
ਚਲਾਓ ਇਹਨੂੰ।
ਇੱਧਰ ਵੇਖ। ਏਦਾਂ, ਵੈਰੀ ਗੁੱਡ। ਹੁਣ ਪਿੱਛੇ ਨੂੰ, ਪਿੱਛੇ ਨੂੰ ਚੱਲ ਚੱਲ। ਚੱਲ ਚੱਲ, ਜ਼ੋਰ ਦੀ, ਜ਼ੋਰ ਦੀ।
ਨਹੀਂ, ਹੁਣ ਹੁਣ ਆਇਆ, ਹੁਣ ਆਇਆ ਵਾ ਤਰਨ ਨੂੰ ਹਨਾ।
ਹੂੰ ਟੱਕਰ ਵੱਜਣ ਤੋਂ ਵੀ ਬਚਾਉਂਦਾ ਵਾ ਨਾ ਅਗਲਾ,
ਹਾਂ,
ਹੂੰ।
ਵੀ ਵੱਜੇ ਨਾਲ ਕਿਸੇ ਨਾਲ।
ਉਦਾਂ ਮੈਂ ਜਿਹੜੇ ਘੁਮਾਉਣ ਵਾਲੇ ਉਹ ਸੌਫਟ ਹੀ ਨੇ ਨੇ ਹਾਰਡ ਨਹੀਂ ਮੈਨੂੰ ਲੱਗਣ ਡਿਆ ਨਾ।
ਆਹੋ, ਨਹੀਂ ਉਹ ਹੈ ਤੇ ਸੌਫਟ ਹੀ ਆ।
ਹਾਂ, ਇਦਾਂ ਬੈਠਾ ਵਾ।
ਹਾਂ, ਪੂਰੇ ਆਨੰਦ ਲੈਣ ਡਿਆ ਵਾ। ਉਹ ਜ਼ਿਆਦਾ ਭਜਾਉਣ ਡਿਆ ਵਾ।
ਹਾਂਜੀ, ਆਇਆ ਮਜ਼ਾ ਕਿ ਨਹੀਂ?
ਆਇਆ ਸੀ।
ਕਿੰਨਾ ਕਾ?
ਦੱਸ ਦੋ।
ਆ ਜਿਹੜਾ ਵੀ ਚੱਲ ਜਾ।
ਪਹਿਲਾਂ ਘੁੰਮਣਾ ਨਹੀਂ ਚਾਹੀਦਾ ਇੱਕ ਵਾਰ ਇੱਕ ਵਾਰੀ।
।
ਜ਼ੂਮ ਕਰਕੇ ਬਣਾ ਲਾ।
ਨਹੀਂ, ਤੇ ਝੂਮ ਕੇ ਉਹ ਜ਼ਿਆਦਾ ਹੈ ਨਾ।